ਹਾਂਜੀ ਬਈ, ਪੈ ਗਏ ਕਿਹੜੇ ਚੱਕਰ 'ਚ? ਹੁਣ ਹੈ ਨਹੀਂ ਜੰਡਿਆਲੇ ਗੁਰੂ ਦੀ ਕੋਈ ਟੱਕਰ 'ਚ, ਜਿਹੜੇ ਦਿੰਦੇ ਤੁਹਾਨੂੰ ਸਿਰਫ 3 ਘੰਟੇ ਦੇ ਵਿੱਚ ਕੋਟ ਪੈਂਟ ਸਿਲਾਈ ਕਰਕੇ ਤਿਆਰ। ਬਾਜ਼ਾਰ ਦੇ ਵਿੱਚ ਕਹਿੰਦੇ 10-10 ਹਜ਼ਾਰ ਰੁਪਈਆ, ਇੱਥੇ 2 ਪੀਸ ਕੋਟ ਪੈਂਟ 2995 ਚ ਸਿਲਾਈ ਕਰਕੇ। ਕਹਿੰਦੇ 15-15 ਹਜ਼ਾਰ ਵਾਲੇ ਕੋਟ ਪੈਂਟ ਕਰਤੇ ਸਿਰਫ 3760 ਚ ਲੈ ਜਾਓ।
3 ਘੰਟਿਆਂ 'ਚ ਕੋਟ ਪੈਂਟ ਰੈਡੀ। ਆ ਚੈੱਕ ਕਰੋ ਜੀ, ਸ਼ੇਰਵਾਨੀਆਂ 'ਚ ਡਿਜ਼ਾਈਨ ਕਿੰਨੇ ਆ, 6500 7000 'ਚ ਤਿਆਰ ਕਰਕੇ ਦਿੰਨੇ ਆ।
ਬਲੇਜ਼ਰਾਂ ਦੇ ਵਿੱਚ ਵੀ ਆ ਗਿਆ ਬਹੁਤ ਤਰ੍ਹਾਂ ਦਾ ਕੱਪੜਾ, ਰੇਟ ਇਹਦਾ ਵੀ ਘੱਟ।
ਆ ਰੰਗ ਚੈੱਕ ਕਰ ਲਓ ਭਾਜੀ, 700 ਰੁਪਏ ਦਾ ਕੁੜਤਾ ਪਜਾਮਾ, 700 ਰੁਪਏ ਮੀਟਰ ਨਹੀਂ, 700 ਰੁਪਏ ਦਾ ਪੂਰਾ ਕੁੜਤਾ ਪਜਾਮਾ। ਰੰਗ ਡਾਰਕ ਲਾਈਟ ਸਾਰੇ ਤਰ੍ਹਾਂ ਦੇ ਆ।
ਦੇਖੋ ਜੀ, ਕਮੀਜ਼ਾਂ ਦੇ ਵਿੱਚ ਚੈੱਕ ਕਰ ਲਓ, ਫੁੱਲ ਝੜੀਆਂ ਪੂਰੀਆਂ ਜਾਗਦੀਆਂ, ਭਾਵੇਂ ਚੈੱਕ ਚ ਲੈ ਜਾਓ, ਲਾਈਨਿੰਗ ਲੈ ਜਾਓ।
ਇੱਕ ਬ੍ਰਾਂਡ ਹੈ ਦਸਤਾਰ ਦਾ, ਜਿਹਦੀ ਕੁਆਲਿਟੀ ਫਾਈਨ, ਗਰੰਟੀ ਪੂਰੀ, ਡੱਬ ਪੈ ਜਾਣ, ਝਿਰਕੀ ਟੋਕ, ਸੀਤੀ ਸਤਾਈ ਪੱਗ ਵਾਪਸ ਲੈ ਕੇ ਆ ਜਾਓ, 90 ਦਿਨਾਂ ਦੀ ਗਰੰਟੀ।
ਕੋਈ 400 ਤੇ ਕੋਈ 500, ਕੋਈ 600, ਇੰਨੀ ਰੇਂਜ ਦੇ ਵਿੱਚ ਤੁਹਾਨੂੰ ਟਾਈਆਂ ਮਿਲ ਜਾਣੀਆਂ। ਹਾਂਜੀ ਬਈ, ਪੈ ਗਏ ਕਿਹੜੇ ਚੱਕਰ 'ਚ? ਹੁਣ ਹੈ ਨਹੀਂ ਜੰਡਿਆਲੇ ਗੁਰੂ ਦੀ ਕੋਈ ਟੱਕਰ 'ਚ, ਜਿਹੜੇ ਦਿੰਦੇ ਤੁਹਾਨੂੰ ਸਿਰਫ 3 ਘੰਟੇ ਦੇ ਵਿੱਚ ਕੋਟ ਪੈਂਟ ਸਿਲਾਈ ਕਰਕੇ ਤਿਆਰ। ਬਾਜ਼ਾਰ ਦੇ ਵਿੱਚ ਕਹਿੰਦੇ 10-10 ਹਜ਼ਾਰ ਰੁਪਈਆ, ਇੱਥੇ 2 ਪੀਸ ਕੋਟ ਪੈਂਟ 2995 ਚ ਸਿਲਾਈ ਕਰਕੇ। ਕਹਿੰਦੇ 15-15 ਹਜ਼ਾਰ ਵਾਲੇ ਕੋਟ ਪੈਂਟ ਕਰਤੇ ਸਿਰਫ 3760 ਚ ਲੈ ਜਾਓ। ਡਿਜ਼ਾਈਨ ਜਿਹੜੇ ਮਰਜ਼ੀ ਲੈ ਜਾਓ, ਭਾਵੇਂ ਇੰਡੋ ਵੈਸਟਰਨ ਲੈ ਜਾਓ, ਕਿਸੇ ਨੇ ਪਾਉਣੀ ਗੁੱਗੂ ਗਿੱਲ ਵਾਲੀ ਬਾਸਕਟ, ਚਾਹੇ ਤੁਸੀਂ ਪਾਉਣੀ ਰਣਜੀਤ ਬਾਵੇ ਵਾਲੀ। ਦੇਖੋ ਸੋਹਣੇ ਸੋਹਣੇ ਡਿਜ਼ਾਈਨ, 3-3 ਹਜ਼ਾਰ ਵਾਲੇ ਕੁੜਤੇ ਪਜਾਮੇ ਕਰਤੇ 700 ਰੁਪਏ ਚ, 15,000, 17,000, 18-18 ਹਜ਼ਾਰ ਚ ਵਿਕਣ ਵਾਲੀਆਂ ਸ਼ੇਰਵਾਨੀਆਂ ਕਰਤੀਆਂ 6000, 6000, 6000। ਬਾਈ ਜੀ ਰੌਲਾ ਬੜਾ, ਚਰਚਾ ਬੜੀ, ਕਹਿੰਦੇ ਜੰਡਿਆਲੇ ਗੁਰੂ ਦੇ ਵਿੱਚ ਟੱਕਰਾਂ ਟੁੱਕਰਾਂ ਮਾਰ ਕੇ ਹਟ ਗਏ। ਕੋਈ 2600 ਚਲਾਇਆ ਸੀ, ਕਿਸੇ ਨੇ 2800 ਚਲਾਇਆ ਸੀ, ਬਸ 2 ਦਿਨ ਹੀ ਚੱਲਿਆ ਕੰਮ ਤੇ ਹੁਣ ਬਸ ਭੁੜਕ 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 ਕੇ ਖਤਮ ਹੋ ਗਈ ਕਹਾਣੀ।
ਆਈ ਹੋਣੀ ਸੀ ਖਤਮ ਕਹਾਣੀ, ਕਿਉਂਕਿ ਜ਼ੋਰ ਤਾਂ ਬਥੇਰਿਆਂ ਨੇ ਲਾਇਆ, ਪਰ ਕਹਿੰਦੇ ਦਬਦਾ ਕਿੱਥੇ ਆ। ਆ ਮਾਤੂ ਸ਼੍ਰੀ ਜੰਡਿਆਲਾ ਗੁਰੂ ਕੱਲਾ ਸ਼ੇਰ ਕਹਿੰਦਾ 3 ਘੰਟੇ, 3 ਘੰਟੇ, 3 ਦਿਨ ਨਹੀਂ, 3 ਘੰਟਿਆਂ 'ਚ ਕੋਟ ਪੈਂਟ ਰੈਡੀ, 2 ਪੀਸ 2995 'ਚ। ਰੰਗ ਚੈੱਕ ਕਰ ਲਓ ਭਾਜੀ, ਪਟਾਕੇ ਪਾ ਦਿਓ ਮਾੜੇ ਜੇ।
ਦੇਖੋ ਕਹਿੰਦੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਸੱਤ ਨਹੀਂ, ਅੱਠ ਨਹੀਂ, 10 ਨਹੀਂ, ਕਹਿੰਦੇ ਭਾਵੇਂ 200 ਰੰਗ ਲੈ ਜਾਓ ਚੁਣ ਕੇ ਇਹਦੇ ਵਿੱਚੋਂ, ਚਾਹੇ ਤੁਸੀਂ ਲੈ ਜਾਓ ਜਿਹੜਾ ਮਰਜ਼ੀ ਰੰਗ, ਡਾਰਕ ਲੈ ਜਾਓ, ਲਾਈਟ ਲੈ ਜਾਓ, ਤੁਹਾਡੇ ਲਈ ਤਿਆਰੀਆਂ ਪੂਰੀਆਂ ਹੈਗੀਆਂ।
ਔਰ ਗੱਲ ਇੱਥੇ ਮੁੱਕਦੀ ਨਹੀਂ ਭਾਜੀ, ਗੱਲ ਨਹੀਂ ਇੱਥੇ ਮੁੱਕਦੀ। 2995 3760 ਤਾਂ ਹੈਗਾ ਹੀ ਹੈਗਾ। ਆ ਜਿਹੜੇ ਵੱਡੇ ਵੱਡੇ ਬ੍ਰਾਂਡਾਂ ਦਾ ਆ ਨਾਮ ਲੈ ਕੇ, ਆ ਵੱਡੇ ਵੱਡੇ ਡਿਜ਼ਾਈਨ ਦਿਖਾ ਕੇ ਤੁਹਾਡੇ ਤੋਂ 15 20 20 ਹਜ਼ਾਰ ਕੋਟ ਪੈਂਟ ਦਾ ਲੈਂਦੇ ਆ। ਸਾਡੇ ਕੋਲ ਉਹ ਵੀ ਕੋਟ ਪੈਂਟ ਹੈਗੇ ਆ, ਪਰ ਕੋਈ 5000 'ਚ, ਕੋਈ 6000 'ਚ, ਕੋਈ 7000 'ਚ, ਕੋਈ 8000 'ਚ, 10,000 'ਚ।
ਸਾਡੇ ਕੋਲ ਉਹ ਵੀ ਕੋਟ ਪੈਂਟ ਹੈਗੇ ਆ।
ਸੋ ਭਾਜੀ, ਮੈਨੂੰ ਇਹ ਵੀ ਦੱਸ ਦਿਓ, ਸ਼ੇਰਵਾਨੀ ਤੁਸੀਂ 6500 ਚ ਦੇਈ ਜਾਂਦੇ ਹੋ, ਰੰਗ ਡਿਜ਼ਾਈਨ ਇਹਦੇ ਚ ਕਿੰਨੇ ਕੁ ਹੈਗੇ ਆ?
ਮੈਂ ਕਹਿੰਦਾ ਜੀ ਰੰਗਾ ਮੇਚੀ 'ਚ ਕੋਈ ਕਮੀ ਨਹੀਂ, ਜਦੋਂ ਲਾੜੇ ਨੇ ਚੜ੍ਹਨਾ ਘੋੜੀ ਤੇ ਉਹਦੀ ਕੱਢ ਦੇਣੀ ਹੈ ਟੌਰ ਪੂਰੀ। ਆਹ ਚੈੱਕ ਕਰੋ ਜੀ, ਸ਼ੇਰਵਾਨੀਆਂ 'ਚ ਡਿਜ਼ਾਈਨ ਕਿੰਨੇ ਆ, 6500 7000 'ਚ ਤਿਆਰ ਕਰਕੇ ਦਿੰਨੇ ਆ। ਔਰ ਨਾਲ ਨਾਲ ਇਹ ਚੈਲੰਜ ਕਰਦੇ ਆ, ਸਾਡੇ ਵਰਗਾ ਰੇਟ, ਸਾਡੇ ਵਰਗੀ ਕੁਆਲਿਟੀ ਕਿਸੇ ਤੋਂ ਦੇ ਨਹੀਂ ਜੇ ਹੋਣੀ।
ਦੇਖੋ ਜੀ, ਭਾਵੇਂ ਤੁਸੀਂ ਤਹਿਸੀਲਦਾਰ ਹੋ, ਭਾਵੇਂ ਐਸਡੀਐਮ ਹੋ, ਭਾਵੇਂ ਡੀਸੀ ਹੋ ਤੇ ਭਾਵੇਂ ਐਸਐਸਪੀ ਹੋ, ਵੱਡੇ ਵੱਡੇ ਅਫਸਰਾਂ ਦੇ ਲਈ ਵੱਡੇ ਵੱਡੇ ਡਿਜ਼ਾਈਨ, ਸੋਹਣੀਆਂ ਸੋਹਣੀਆਂ ਕੁਆਲਿਟੀਆਂ, ਵੈਰਾਈਟੀਆਂ ਬਲੇਜ਼ਰਾਂ ਦੇ ਵਿੱਚ ਵੀ ਆ ਗਿਆ। ਬਹੁਤ ਤਰ੍ਹਾਂ ਦਾ ਕੱਪੜਾ, ਰੇਟ ਇਹਦਾ ਵੀ ਘੱਟ। ਭਾਵੇਂ ਤੁਸੀਂ ਐਮਐਲਏ ਹੋ, ਸਰਪੰਚ ਹੋ, ਮੁੱਖ ਮੰਤਰੀ ਹੋ, ਮੰਤਰੀ ਹੋ, ਭਾਵੇਂ ਕਹਿੰਦੇ ਸ਼ਹਿਰ ਦੇ ਕੌਂਸਲਰ ਹੋ, ਭਾਵੇਂ ਤੁਸੀਂ ਹੈਗੇ ਆ ਮਾਡਰਨ ਮੁੰਡੇ, ਭਾਵੇਂ ਐਕਟਰ ਹੋ, ਸਾਰਿਆਂ ਲਈ ਕਹਿੰਦੇ ਕੁੜਤੇ ਪਜਾਮੇ ਦੀ ਵੀ ਤਿਆਰੀ ਪੂਰੀ ਆ।
ਮੈਂ ਕਹਿੰਦਾ ਜੀ ਫੁੱਲ ਬਟਾ ਫੁੱਲ ਤਿਆਰੀ ਹੈ, ਚਾਹੇ ਪੇਪਰ ਕਾਟਨ ਲੈਣਾ, ਚਾਹੇ ਗੀਜ਼ਾ ਕਾਟਨ ਲੈਣਾ, ਚਾਹੇ ਲੇਲਣ ਲੈਣੀ ਆ। ਆਹ ਵਾਈਟ ਦੇ ਵਿੱਚ ਸਾਡੇ ਕੋਲ 35 ਤੋਂ 36 ਤਰ੍ਹਾਂ ਦੀਆਂ ਕੁਆਲਿਟੀਆਂ ਰੈਡੀ ਪਈਆਂ। ਵਾਈਟ ਦੇ ਵਿੱਚ ਹੀ ਆਹ ਰੰਗ ਚੈੱਕ ਕਰ ਲਓ ਭਾਜੀ, 700 ਰੁਪਏ ਦਾ ਕੁੜਤਾ ਪਜਾਮਾ, 700 ਰੁਪਏ ਮੀਟਰ ਨਹੀਂ, 700 ਰੁਪਏ ਦਾ ਪੂਰਾ ਕੁੜਤਾ ਪਜਾਮਾ, ਰੰਗ ਡਾਰਕ ਲਾਈਟ ਸਾਰੇ ਤਰ੍ਹਾਂ ਦੇ ਆ।
ਦੇਖੋ ਜੀ, ਕਮੀਜ਼ਾਂ ਦੇ ਵਿੱਚ ਚੈੱਕ ਕਰ ਲਓ, ਫੁੱਲ ਝੜੀਆਂ ਪੂਰੀਆਂ ਜਾਗਦੀਆਂ, ਭਾਵੇਂ ਚੈੱਕ 'ਚ ਰਹਿ ਜਾਓ, ਲਾਈਨਿੰਗ ਰਹਿ ਜਾਓ, ਪੈਂਟਾਂ ਸ਼ਰਟਾਂ ਦੇ ਵਿੱਚ ਵੀ ਆਹ ਦੇਖੋ ਕਲਰ ਚੈੱਕ ਕਰੋ, ਡਾਰਕ ਲਾਈਟ ਦੇ ਹੈਗੇ ਹੈਗੀਆਂ। ਮੁੰਡਿਆਂ ਖੁੰਡਿਆਂ ਵਾਲੇ ਨਵੇਂ ਨਵੇਂ ਡਿਜ਼ਾਈਨ ਆ ਗਏ, ਬਜ਼ੁਰਗਾਂ ਵਾਲੇ ਡਿਜ਼ਾਈਨ ਆ ਗਏ ਆ।
ਪੱਗਾਂ ਬੰਨਣ ਵਾਲੇ ਸਰਦਾਰ ਵੀਰਾਂ ਲਈ ਆਫਰਾਂ ਦੇ ਨਾਲ ਨਾਲ ਬਹੁਤ ਵੱਡੇ ਫਾਇਦੇ ਆ। MATUSHREE DASTAR ਅਸਲ ਰੰਗ ਸਰਦਾਰੀ ਦੇ ਕੱਲਾ ਇੱਕ ਬ੍ਰਾਂਡ ਹੈ ਦਸਤਾਰ ਦਾ, ਜਿਹਦੀ ਕੁਆਲਿਟੀ ਫਾਈਨ, ਗਰੰਟੀ ਪੂਰੀ, ਡੱਬ ਪੈ ਜਾਣ, ਝਿਰਕੀ ਟੋਕ, ਸੀਤੀ ਸਤਾਈ ਪੱਗ ਵਾਪਸ ਲੈ ਕੇ ਆ ਜਾਓ। 90 ਦਿਨਾਂ ਦੀ ਗਰੰਟੀ ਬਿੱਲ ਦੇ ਉੱਤੇ ਲਿਖ ਕੇ ਦਿੰਨੇ ਆ ਜੀ।
ਦੇਖੋ ਜੀ, ਰੰਗ ਤਾਂ ਸਾਡੇ ਕੋਲ 550 ਤੋਂ ਵੱਧ ਆ, ਗਾਰੰਟੀ ਵੀ ਠੋਕ ਕੇ ਆ, ਰੰਗ ਫੇਟ ਹੋ ਜਾਵੇ ਚਾਹੇ ਡੱਬ ਪੈ ਜਾਵੇ ਬਦਲ ਕੇ। ਅੱਛਾ, ਟਾਈਆਂ ਚੈੱਕ ਕਰੋ ਤੁਸੀਂ, ਟਾਈਆਂ ਚੈੱਕ ਕਰੋ, ਟਾਈਆਂ ਚੈੱਕ। ਐਦਾਂ ਦੀ ਪੈਕਿੰਗ 2-2000 ਰੁਪਈਆ, 1800-1800, ਪਰ ਜੰਡਿਆਲੇ ਗੁਰੂ ਕੋਈ 400 ਤੇ ਕੋਈ 500, ਕੋਈ 600, ਇੰਨੀ ਕੁ ਰੇਂਜ ਦੇ ਵਿੱਚ ਤੁਹਾਨੂੰ ਟਾਈਆਂ ਮਿਲ ਜਾਣੀਆਂ। ਇਹਦੇ ਵਿੱਚ ਵੀ ਕਲਰ ਤੁਹਾਨੂੰ ਬਹੁਤ ਸਾਰੇ ਮਿਲਣੇ ਆ।
ਦੇਖੋ ਜੀ, ਟਾਈ ਸਾਡੇ ਕੋਲ 450 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ, ਸਭ ਤੋਂ ਬੈਸਟ ਕੁਆਲਿਟੀ ਦੀ ਟਾਈ ਆ। ਰੰਗਾਂ ਵਿੱਚ ਹੀ ਫੁੱਲ ਵੈਲ ਰੂਬੀਆ ਦੀਆਂ ਲਾਈਨ ਚੈੱਕ ਕਰ ਲਓ। ਉਸ ਤੋਂ ਬਾਅਦ ਲਾਈਨਿੰਗ ਸਾਡੇ ਕੋਲੇ 40 ਰੁਪਏ ਮੀਟਰ ਤੋਂ ਫੁੱਲ ਗਾਰੰਟੀ ਵਾਲੀ ਆ। ਦੇਖੋ ਜੀ, ਪੂਰਾ ਦਾ ਪੂਰਾ ਵੈਡਿੰਗ ਮਾਲ ਹੈ ਜੰਡਿਆਲਾ ਗੁਰੂ, ਤੁਹਾਡੇ ਵਿਆਹ ਸ਼ਾਦੀ ਨੂੰ ਚਾਰ ਚੰਨ ਲਾਉਣ ਦੀ ਜ਼ਿੰਮੇਵਾਰੀ MATUSHREE DASTAR ਚੱਕਦਾ।
ਹੁਣ ਦਰਜਿਆਂ ਪਿੱਛੇ ਠੋਕਰਾਂ ਨਾ ਖਾਓ, ਮਹੀਨਾ ਮਹੀਨਾ ਵੇਟ ਨਾ ਕਰੋ, 20-20 ਦਿਨ ਵੇਟ ਨਾ ਕਰੋ, ਸਿੱਧੇ MATUSHREE DASTAR ਆ ਜਾਓ। 3 ਘੰਟੇ ਚੈਲੰਜ, ਪੂਰੇ ਵਰਲਡ ਦੇ ਵਿੱਚ ਕੋਈ ਐਡੀ ਫਾਸਟ ਸਰਵਿਸ ਨਹੀਂ ਦਿੰਦਾ। 3 ਘੰਟੇ ਦੇ ਵਿੱਚ 10,000 ਕੋਟ ਪੈਂਟ 2995 ਚ ਸਿਲਾਈ ਕਰਕੇ ਤਿਆਰ ਦੇਵਾਂਗੇ, ਕੁੜਤੇ ਪਜਾਮੇ ਵੀ ਦੇ ਦਿਆਂਗੇ। ਆ ਜਾਓ, ਲੈ ਜਾਓ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jandiala Guru.